ਸਾਹਿਬਾਨ ਦੀ ਮੀਟਿੰਗ ਤੋਂ ਐਨ ਪਹਿਲਾਂ ਅਕਾਲੀ ਦਲ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਐਕਟਿੰਗ ਪ੍ਰਧਾਨ ਬਣਾਤਾ। ਇਹਦਾ ਮਤਲਬ ਜਿਹੜਾ ਬਾਗੀ ਧੜਾ ਕਹਿ ਰਿਹਾ ਸੀ ਉਹ ਸਾਰਾ ਕੁਝ ਸਹੀ ਸੀ, ਜਾਂ ਹੁਣ ਸੁਖਬੀਰ ਬਾਦਲ ਨੂੰ ਪਤਾ ਲੱਗ ਗਿਆ ਵੀ ਸਾਡੇ ਸਾਹਮਣੇ ਹੋਣਾ ਕੀ ਆ?
ਨਹੀਂ, ਮੇਰੇ ਖਿਆਲ ਮੁਤਾਬਕ ਬਾਗੀ ਧੜਾ ਜੋ ਕੁਝ ਕਹਿੰਦਾ ਸੀ ਉਹ ਤਾਂ ਨਹੀਂ ਹੋਇਆ ਸਗੋਂ ਸਾਰਾ ਕੁਝ ਹੀ ਉਹਦੇ ਉਲਟ ਹੋਇਆ।
ਜੀ, ਹੂੰ ਹੂੰ
ਇਹ ਗੱਲ ਠੀਕ ਹੈ ਕਿ ਅੱਜ ਸਿੰਘ ਸਾਹਿਬਾਨ ਦੀ ਮੀਟਿੰਗ ਹੈ
ਜੀ,
ਔਰ ਇਹਦੇ 'ਚ ਕੋਈ ਨਾ ਕੋਈ ਫੈਸਲਾ ਆ ਵੀ ਸਕਦਾ ਹੈ, ਆ ਵੀ ਸਕਦਾ।
ਹੂੰ ਹੂੰ
ਮੈਂ ਇਸ ਕਰਕੇ ਕਿਹਾ ਕਿ ਫਾਈਨਲੀ ਕਿ ਫੈਸਲਾ ਕੋਈ ਨਾ ਕੋਈ ਆ ਜਾਵੇ ਕਿਉਂਕਿ ਜਿਹੜਾ ਕਬੂਲਨਾਮਾ ਜਾਂ ਜਿਹੜੀ ਚਾਰਜ ਸ਼ੀਟ, ਜਿਹੜਾ ਦੋਸ਼ ਪੱਤਰ
ਜੀ, ਹੂੰ ਹੂੰ
ਆਪਾਂ ਕਹਿ ਸਕਦੇ ਹਾਂ ਰੁੱਸੇ ਹੋਏ ਜਾਂ ਨਾਰਾਜ਼ ਅਕਾਲੀ ਆਗੂਆਂ ਨੇ ਲਾਇਆ ਸੀ
ਜੀ,
ਉਹਦੀ ਉਹਨੂੰ ਇਨ ਬਿਨ ਪ੍ਰਵਾਨ ਕਰ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਦੋਂ ਇਹਨਾਂ ਤੋਂ ਮੰਗਿਆ ਗਿਆ ਸੀ ਕਿ ਲਿਆਓ ਜੀ ਤੁਸੀਂ ਸਪਸ਼ਟੀਕਰਨ ਦਿਓ, ਕੀ ਕਹਿਣਾ ਚਾਹੁੰਦੇ ਹੋ, ਤਾਂ ਲਿਖਤ ਰੂਪ ਦੇ ਵਿੱਚ ਜਾ ਕੇ ਇਹਨਾਂ ਨੇ ਕਿਹਾ ਜੀ ਮੈਂ ਸਾਰੇ ਗੁਨਾਹ ਪ੍ਰਵਾਨ ਕਰਦਾ ਮੈਂ ਹੋਵਾਂ, ਮੇਰਾ ਬਾਪ ਹੋਵੇ, ਮੇਰੀ ਪਾਰਟੀ ਹੋਵੇ, ਸਾਡੀ ਸਰਕਾਰ ਹੋਵੇ, ਜੋ ਕੁਝ ਵੀ ਹੋਇਆ ਉਹ ਸਭ ਕੁਝ ਮੈਂ ਆਪਣੀ ਝੋਲੀ ਚ ਪਾਉਣਾ ਔਰ ਮੈਨੂੰ ਜੋ ਸਜ਼ਾ ਦੇਣੀ ਹੈ ਉਹ ਮੈਂ ਖਿੜੇ ਮੱਥੇ ਪ੍ਰਵਾਨ ਕਰੂੰ, ਮੈਂ ਹਾਜ਼ਰ ਹਾਂ।
ਜੀ। ਹੂੰ ਹੂੰ ਜੀ, ਜੀ,
ਇਹ ਚਿੱਠੀ ਜਿਹੜੀ ਉਹਨਾਂ ਨੇ ਲਿਖਤੀ ਤੌਰ ਤੇ ਦਿੱਤੀ ਸੀ, ਇਸ ਚਿੱਠੀ ਨੂੰ ਸਿੰਘ ਸਾਹਿਬਾਨ ਨੇ ਰੱਖ ਲਿਆ ਸੀ ਖੋਲ੍ਹਿਆ ਨਹੀਂ ਸੀ, ਦੱਸਿਆ ਨਹੀਂ ਸੀ, ਲੇਕਿਨ ਬਾਅਦ ਦੇ ਵਿੱਚ ਸਿੰਘ ਸਾਹਿਬਾਨ ਨੇ ਚਿੱਠੀ ਜਨਤਕ ਕਰਤੀ ਔਰ ਚਿੱਠੀ ਦੇ ਜਨਤਕ ਹੋਣ ਤੋਂ ਬਾਅਦ ਫਿਰ ਬਹੁਤ ਸਾਰੀਆਂ ਗੱਲਾਂ ਹੋਣਾ ਹੋ
ਜੀ, ਹੂੰ ਹੂੰ ਜੀ।
ਜਿਹੜੇ ਰੁੱਸੇ ਹੋਏ ਅਕਾਲੀ ਹੈ ਜਾਂ ਨਾਰਾਜ਼ ਅਕਾਲੀ ਹੈ, ਉਹਨਾਂ ਦੀ ਡਿਮਾਂਡ ਇਹ ਹੈ ਕਿ ਜਿਵੇਂ ਕਿ ਝੁੰਦਾ ਕਮੇਟੀ ਨੇ ਸਿਫਾਰਸ਼ਾਂ ਕੀਤੀਆਂ ਸੀ ਕਿ ਅਕਾਲੀ ਦਲ ਦੀ ਮੁੜ ਬਹਾਲੀ ਵਾਸਤੇ ਮੂਲਭੂਤ ਤਬਦੀਲੀ ਹੋਣੀ ਚਾਹੀਦੀ ਹੈ ਥੱਲੇ ਤੋਂ ਲੈ ਕੇ ਸਿਖਰਲੀ ਲੀਡਰਸ਼ਿਪ ਹੈ ਜਿਹੜੀ ਇੱਕਦਮ ਉਹ ਲਾਂਭੇ ਹੋ ਜਾਏ ਔਰ ਨਵੀਂ ਲੀਡਰਸ਼ਿਪ ਆਵੇ ਤੇ ਅਕਾਲੀ ਦਲ ਦੇ ਵਿੱਚ ਰੂਹ ਫੂਕੀ ਜਾਵੇ।
ਹੂੰ ਹੂੰ ਜੀ, ਹੂੰ ਜੀ।
ਮੈਂ ਇੱਥੇ ਸਮਝਦਾ ਕਿ ਅਕਾਲੀ ਦਲ ਦੇ ਵਿੱਚ ਰੂਹ ਫੂਕੀ ਜਾਣੀ ਜ਼ਰੂਰੀ ਹੈ, ਕਿਉਂਕਿ ਅਕਾਲੀ ਦਲ ਜਿਹੜਾ ਹੈਗਾ ਉਹ ਇੱਕ ਰੀਜਨਲ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ ਔਰ ਪੰਜਾਬ ਦੇ ਲੋਕਾਂ ਦਾ ਜਿਸ ਕਿਸਮ ਦਾ ਸੁਭਾਅ ਹੈ, ਭੂਗੋਲਿਕ ਤੌਰ ਦੇ ਉੱਤੇ ਪੰਜਾਬ ਦੀ ਜਿਹੜੀ ਸਿਚੁਏਸ਼ਨ ਹੈ, ਜੇ ਅਸੀਂ ਵਿਰਸੇ ਨੂੰ ਦੇਖੀਏ, ਇਤਿਹਾਸ ਨੂੰ ਦੇਖੀਏ, ਤਾਂ ਸਾਡਾ ਇੱਕ ਸੁਭਾਅ ਵਿਲੱਖਣ ਕਿਸਮ ਦਾ ਹੈ ਔਰ ਸਾਡੀ ਤਰਜਮਾਨੀ ਕਦੇ ਵੀ ਕੋਈ ਨੈਸ਼ਨਲ ਪਾਰਟੀ ਨਹੀਂ ਕਰ ਸਕਦੀ।
ਹੂੰ ਜੀ, ਹੂੰ ਹੂੰ ਜੀ, ਹੂੰ ਹੂੰ
ਨੈਸ਼ਨਲ ਪਾਰਟੀਆਂ ਦੇ ਸਾਹਮਣੇ ਜਿਹੜੇ ਇੰਟਰਸਟ ਹੁੰਦੇ ਆ, ਉਹਨਾਂ ਦੇ ਸਾਹਮਣੇ ਆਪਣੇ ਇੰਟਰਸਟ ਹੁੰਦੇ ਆ, ਸਾਰੇ ਦੇਸ਼ ਦੇ ਇੰਟਰਸਟ ਹੁੰਦੇ ਆ। ਲੇਕਿਨ ਜਿਵੇਂ ਆਪਾਂ ਵਾਰ-ਵਾਰ ਇਸੇ ਪ੍ਰੋਗਰਾਮ ਦੇ ਵਿੱਚ ਗੱਲਾਂ ਕਰ ਚੁੱਕੇ ਹਾਂ ਕਿ ਚਾਹੇ ਜੰਗੇ ਆਜ਼ਾਦੀ ਦੀ ਲੜਾਈ ਹੋਵੇ ਚਾਹੇ ਦੇਸ਼ ਨੂੰ ਬਚਾਉਣ ਦੀ ਲੜਾਈ ਹੋਵੇ, ਚਾਹੇ ਅੰਨ ਭੰਡਾਰ ਨੂੰ ਭਰਪੂਰ ਕਰਨ ਦੀ ਗੱਲ ਹੋਵੇ ਚਾਹੇ ਗੈਰਤ ਦੀ ਗੱਲ ਹੋਵੇ, ਪੰਜਾਬ ਹਮੇਸ਼ਾ ਮੂਹਰਲੀਆਂ ਸਫਾਂ ਦੇ ਵਿੱਚ ਰਿਹਾ ਹੋਇਆ ਇਸ ਲਈ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਸੁਭਾਅ ਦੇ ਮੁਤਾਬਕ, ਉਹਨਾਂ ਦੀ ਸਿਚੁਏਸ਼ਨ ਦੇ ਮੁਤਾਬਕ, ਜਿੱਥੇ ਉਹ ਲੋਕ ਸਥਾਪਿਤ ਹੈ, ਜਿੱਥੇ ਉਹ ਰਹਿੰਦੇ ਹੈ, ਉਹਦੇ ਮੁਤਾਬਕ ਉਹਨਾਂ ਨੂੰ ਜਿਹੜੇ ਹੈਗੇ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਹੈ।
ਜੀ, ਜੀ, ਜੀ।
ਉਹਨਾਂ ਨਾਲ ਕਿਸੇ ਕਿਸਮ ਦੀ ਜ਼ਿਆਦਤੀ ਨਹੀਂ ਹੋ ਸਕਦੀ ਤੇ ਹੱਕਾਂ ਨੂੰ ਦਿਵਾਉਣ ਵਾਸਤੇ ਜਦੋਜਹਿਦ ਕਰਨ ਦੇ ਲਈ ਉਹਨਾਂ ਦੇ ਕੋਲ ਇੱਕ ਸਿਆਸੀ ਧਿਰ ਹੋਣੀ ਚਾਹੀਦੀ ਹੈ।
ਜੀ
ਤੇ ਮੇਰੀ ਸਮਝ ਦੇ ਵਿੱਚ ਅਕਾਲੀ ਦਲ ਤੋਂ ਵਧੀਆ ਕੋਈ ਸਿਆਸੀ ਧਿਰ ਨਹੀਂ ਹੋ ਸਕਦੀ। ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਅਕਾਲੀ ਦਲ ਉਹ ਅਕਾਲੀ ਦਲ ਨਹੀਂ ਰਿਹਾ ਜਿਹੜਾ ਅਕਾਲੀ ਦਲ ਜਦੋਂ ਬਣਾਇਆ ਗਿਆ, ਜਿਨ੍ਹਾਂ ਭਾਵਨਾਵਾਂ ਨੂੰ ਲੈ ਕੇ, ਜਿਨ੍ਹਾਂ ਨਿਸ਼ਾਨਿਆਂ ਨੂੰ ਲੈ ਕੇ ਇਹ ਸਥਾਪਿਤ ਕੀਤਾ ਗਿਆ ਸੀ, ਉਹਦੇ ਤੋਂ ਇਹ ਡੀਰੇਲ ਹੋ ਗਿਆ।
ਜੀ ਹੂੰ ਹੂੰ
ਗੱਡੀ ਜਿਹੜੀ ਹੈ ਪਟੜੀ ਤੋਂ ਪੂਰੀ ਤਰ੍ਹਾਂ ਉਤਰ ਚੁੱਕੀ ਹੈ, ਡਿੱਬੇ ਖਿਲਰੇ ਪਏ ਹੈ। ਇਹਨਾਂ ਡਿੱਬਿਆਂ ਨੂੰ ਮੁੜ ਕੇ ਜਿਹੜਾ ਹੈਗਾ ਸੂਤਰਬੱਧ ਕਰਨ ਵਾਸਤੇ ਲੋੜ ਹੈ ਕਿ ਅਕਾਲੀ ਦਲ ਦਾ ਪੁਨਰਗਠਨ ਹੋਵੇ।
ਜੀ
ਇਹੀ ਗੱਲ ਜਿਹੜੇ ਰੁੱਸੇ ਹੋਏ ਲੋਕ ਆ, ਨਾਰਾਜ਼ ਲੋਕ ਆ, ਉਹ ਕਰਦੇ ਆ।
ਹੂੰ ਹੂੰ
ਮੈਂ ਨਾਰਾਜ਼ ਲੋਕਾਂ ਨੂੰ ਵੀ ਇਹ ਕਹੂੰਗਾ ਕਿ ਉਹ ਵੀ ਕੋਈ ਭਲੇ ਮਾਨਸ ਨਹੀਂ।
ਹੂੰ
ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਸਾਰੇ ਗੁਨਾਹ ਹੋ ਰਹੇ ਸੀ, ਬੇਅਦਬੀ ਹੋਈ ਸੀ, ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ, ਉਦੋਂ ਵੀ ਨਾਰਾਜ਼ ਲੋਕ ਇਹਦੇ ਵਿੱਚ ਹੀ ਬੈਠੇ ਸੀ ਮੰਤਰੀ ਮੰਡਲ ਦੇ, ਉਦੋਂ ਪਾਰਟੀ ਦੇ ਵਿੱਚ ਵੀ ਬੈਠੇ ਸੀ।
ਬਿਲਕੁਲ ਬਿਲਕੁਲ ਜੀ
ਉਦੋਂ ਉਹਨਾਂ ਦੇ ਮੂੰਹ 'ਚ ਘੁੰਗਣੀਆਂ ਕਿਉਂ ਪੈ ਗਈਆਂ? ਕਿਉਂਕਿ ਇਹ ਸੱਤਾ ਦੇ ਜਿਹੜਾ ਜਿਹੜਾ ਸੱਤਾ ਦਾ ਹਲਵਾ ਵੰਡਾ ਉਹ ਵੀ ਛਕ ਰਹੇ ਸੀ।
ਹੂੰ ਹੂੰ
ਹੁਣ ਜਦੋਂ ਸੱਤਾ ਕੋਲੇ ਨਹੀਂ ਰਹੇ, ਕੁਛ ਨਹੀਂ ਕੋਲੇ ਰਿਹਾ, ਉਦੋਂ ਗਲਾਂ ਦੇ ਵਿੱਚ ਸਾਫੇ ਪਾ ਕੇ ਉਹ ਆ ਗਏ ਆ, ਕਹਿੰਦੇ ਲਓ ਜੀ ਅਸੀਂ ਵੀ ਗੁਨਾਹਗਾਰ ਹਾਂ ਤੇ ਇਹ ਵੀ ਗੁਨਾਹਗਾਰ ਆ, ਅਸੀਂ ਛੋਟੇ ਗੁਨਾਹਗਾਰ ਹਾਂ, ਉਹ ਵੱਡੇ ਗੁਨਾਹਗਾਰ ਆ, ਸਜ਼ਾ ਸਾਨੂੰ ਵੀ ਲਾ ਦਿਓ ਤੇ ਉਹਨਾਂ ਨੂੰ ਵੀ ਲਾ ਦਿਓ।
ਜੀ ਹੂੰ ਹੂੰ
ਪ੍ਰਪੋਜ਼ਲਾਂ ਇਹ ਦਿੱਤੀਆਂ ਜਾ ਰਹੀਆਂ ਕਿ ਸੁਖਬੀਰ ਬਾਦਲ ਨੂੰ ਲਾਂਭੇ ਕਰ ਦਿਓ। ਅੰਦਰੂਨ ਵੀ ਉਹਦੇ ਵਿਰੋਧੀ ਤੇ ਬਾਹਰਲੇ ਵਿਰੋਧੀ ਵੀ ਸਾਰੇ ਇਹ ਗੱਲ ਕਹਿੰਦੇ ਆ।
ਜੀ
ਹੁਣ ਸੁਖਬੀਰ ਬਾਦਲ ਅੱਜ ਤਿਆਰ ਹੈ ਇਹਦੇ ਵਾਸਤੇ, ਉੱਥੇ ਫੈਸਲਾ ਕੀ ਹੁੰਦਾ ਹੈ? ਜਿਹੜਾ ਮੈਂ ਕਿਹਾ ਕਿ ਅੱਜ ਫੈਸਲਾ ਅੱਜ ਵੀ ਹੋ ਸਕਦਾ, ਵੀ ਤੋਂ ਭਾਵ ਇਹ ਹੈ ਕਿ ਇਹਨੂੰ ਟਾਲਿਆ ਵੀ ਜਾ ਸਕਦਾ ਹੈ।
ਹੂੰ ਹੂੰ
ਇਹਦੇ ਬਾਰੇ ਹੋਰ ਵਿਚਾਰ ਵਟਾਂਦਰਾ ਕਰਨ ਦੀ ਗੱਲ ਕਹੀ ਜਾ ਸਕਦੀ ਹੈ, ਸਿੰਘ ਸਾਹਿਬਾਨ ਵੱਲੋਂ ਬੁੱਧੀਜੀਵੀਆਂ ਨਾਲ ਗੱਲ ਕੀਤੀ ਜਾ ਸਕਦੀ ਹੈ ਔਰ ਹੋਰ ਜਿਹੜੇ ਹੈਗੇ ਸਿੱਖ ਸੰਪਰਦਾਵਾਂ ਨੂੰ ਇਕੱਠਿਆਂ ਕਰਕੇ ਉਹਨਾਂ ਦੀ ਕੋਈ ਰਾਏ ਵਗੈਰਾ ਲਈ ਜਾ ਸਕਦੀ।
ਜੀ
ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਫੈਸਲਾ ਲਿਆ ਜਾਵੇ ਜਦੋਂ ਸਾਰੇ ਦੋਸ਼ ਬੰਦੇ ਨੇ ਪ੍ਰਵਾਨ ਕਰ ਲਏ?
ਹੂੰ ਹੂੰ
ਇਹਦੇ ਨਾਲ ਚੰਦੀ ਸਾਹਿਬ ਇੱਕ ਗੱਲ ਹੋਰ ਦੇਖਣ ਵਾਲੀ ਹੈ ਕਿ ਜਿਹੜੇ ਦੋਸ਼ ਸੁਖਬੀਰ ਸਿੰਘ ਬਾਦਲ ਨੇ ਪ੍ਰਵਾਨ ਕੀਤੇ ਹੈ, ਕੰਪਲੇਂਟ ਤੋਂ ਲੈ ਕੇ ਉਹਦੀ ਪ੍ਰਵਾਨਗੀ ਤੱਕ ਬੜਾ ਕੁਝ ਹੋਰ ਹੋ ਵਾਪਰ ਗਿਆ।
ਜੀ ਹੂੰ ਹੂੰ
ਕਈ ਨਵੀਆਂ ਇੰਟਰਵਿਊਜ਼ ਆ ਗਈਆਂ ਜਿਨ੍ਹਾਂ 'ਚ ਨਵੇਂ ਖੁਲਾਸੇ ਹੋ ਗਏ। ਮਿਸਾਲ ਦੇ ਤੌਰ ਤੇ ਆਪਾਂ ਦੇਖੀਏ ਪ੍ਰਦੀਪ ਕਲੇਰ, ਜਿਹੜਾ ਡੇਰਾ ਸੱਚਾ ਸੌਦਾ ਦੇ ਮੁਖੀ ਦਾ ਬਹੁਤ ਖਾਸਲ ਖਾਸ ਸੀ ਔਰ ਜਿਹੜਾ ਬੰਦਾ ਇਸ ਵੇਲੇ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਵੀ ਹੈ, ਉਹ ਵਾਅਦਾ ਮਾਫ ਗਵਾਹ ਵੀ ਬਣ ਚੁੱਕਿਆ ਹੈ।
ਜੀ ਹੂੰ ਜੀ
ਉਹਨੇ ਜਿਹੜੇ ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਕਰਦਿਆਂ ਇੰਕਸ਼ਾਫ ਕੀਤੇ ਹੈ, ਉਹ ਇੰਕਸ਼ਾਫ ਆਪਣੇ ਆਪ ਦੇ ਵਿੱਚ ਬਹੁਤ ਵੱਡੇ, ਮਤਲਬ ਇੱਕ ਵੱਡਾ ਅਪਰਾਧ ਕਵਾਂਗੇ ਆਪਾਂ, ਵੱਡਾ ਗੁਨਾਹ ਕਵਾਂਗੇ ਕਿ ਜਦੋਂ ਡੇਰਾ ਮੁਖੀ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ ਸੀ, ਉਦੋਂ ਅਕਾਲੀ ਦਲ ਦਾ ਪ੍ਰਧਾਨ ਜੇ ਡੇਰਾ ਮੁਖੀ ਦੇ ਨਾਲ ਜਾ ਕੇ ਮੁਲਾਕਾਤਾਂ ਕਰਦਾ ਹੈ, ਉਹਨਾਂ ਦੇ ਨਾਲ ਮੀਟਿੰਗਾਂ ਕਰਦਾ, ਤਾਂ ਇਹ ਆਪਣੇ ਆਪ ਦੇ ਵਿੱਚ ਧਾਰਮਿਕ ਪੱਖ ਤੋਂ ਵੀ, ਸਿਆਸੀ ਪੱਖ ਤੋਂ ਵੀ ਤੇ ਨੈਤਿਕ ਪੱਖ ਤੋਂ ਵੀ ਬਹੁਤ ਵੱਡਾ ਅਪਰਾਧ ਹੈ ਤੇ ਇਹ ਇਸ ਬੰਦੇ ਨੂੰ ਬਖਸ਼ਿਆ ਨਹੀਂ ਜਾ ਸਕਦਾ।
ਹੂੰ ਹੂੰ ਜੀ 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 ਹੂੰ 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 ਹੂੰ
ਇਹ ਗੱਲਾਂ ਜਿਹੜੀਆਂ ਹੈਗੀਆਂ, ਇਹ ਇੰਟਰਵਿਊਜ਼ ਦੇ ਰੂਪ ਵਿੱਚ ਆਈਆਂ ਸੀ।
ਜੀ।
ਉਹ ਤੋਂ ਬਾਅਦ ਤੁਸੀਂ ਦੇਖਿਆ ਹੋਣਾ, ਇੱਕ ਨਹੀਂ, ਦੋ ਨਹੀਂ, ਬੜੇ ਲੋਕ ਜਾ ਜਾ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਹੈ, ਸਿੰਘ ਸਾਹਿਬਾਨ ਦੇ ਨਾਲ ਉਹ ਮੀਟਿੰਗਾਂ ਕਰਦੇ ਆ, ਸਿੰਘ ਸਾਹਿਬਾਨ ਨੂੰ ਬੇਨਤੀਆਂ ਦਿੰਦੇ ਹੈ ਕਿ ਅਰਜ਼ੋਈਆਂ ਕਰਦੇ ਆ ਕਿ ਜੀ ਸਖਤ ਤੋਂ ਸਖਤ ਸਜ਼ਾ ਦਿਓ।
ਜੀ। ਜੀ।
ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੀ ਮਿਲੇ ਸੀ, ਉਹਨਾਂ ਨੇ ਡਿਮਾਂਡ ਕੀਤੀ ਸੀ ਜੀ ਇਹਨੂੰ ਧਾਰਮਿਕ ਔਰ ਸਿਆਸੀ ਖੇਤਰ ਦੇ ਵਿੱਚੋਂ ਬੇਦਖਲ ਕਰ ਦਿਓ, ਭਾਵ ਨਾ ਇਹ ਧਾਰਮਿਕ ਖੇਤਰ ਦੇ ਵਿੱਚ ਕੋਈ ਪੋਜੀਸ਼ਨ ਹਾਸਲ ਕਰ ਸਕਣ ਤੇ ਨਾ ਹੀ ਇਹ ਸਿਆਸੀ ਖੇਤਰ ਦੇ ਵਿੱਚ ਕੋਈ ਪੋਜੀਸ਼ਨ ਹਾਸਲ ਕਰ ਸਕਣ।
ਹੂੰ ਜੀ।
ਇਹ ਹੁਣ ਸਿੰਘ ਸਾਹਿਬਾਨ ਤੇ ਨਿਰਭਰ ਹੈ। ਲੇਕਿਨ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਚਨਚੇਤ ਕੀ ਹੋਇਆ?
ਹੂੰ
ਅਚਨਚੇਤ ਕੱਲ ਇੱਕ ਜਿਹੜੀ ਹੈ ਵੀਡੀਓ ਸਰਫੇਸ ਹੁੰਦੀ ਹੈ, ਉਹ ਵੀਡੀਓ ਹੈ ਦਲਜੀਤ ਸਿੰਘ ਚੀਮਾ ਦੀ।
ਜੀ।
ਦਲਜੀਤ ਸਿੰਘ ਚੀਮਾ ਕਹਿੰਦੇ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੈਸਲਾ ਕਰ ਲਿਆ ਕਿ ਅਕਾਲ ਤਖਤ ਸਾਹਿਬ ਤੋਂ ਜੋ ਵੀ ਫੈਸਲਾ ਹੁੰਦਾ, ਉਹ ਉਸ ਫੈਸਲੇ ਨੂੰ ਪ੍ਰਵਾਨ ਕਰਨਗੇ ਔਰ ਪ੍ਰਵਾਨ ਕਰਨ ਵੇਲੇ ਕਿ ਨਿਮਾਣੇ ਸਿੱਖ ਵਜੋਂ ਉੱਥੇ ਜਾਣਗੇ।
ਜੀ। ਹੂੰ
ਉਹਨਾਂ ਨੇ ਕਿਹਾ ਵੀ ਇਹੀ ਕਾਰਨ ਹੈ ਕਿ ਨਿਮਾਣੇ ਸਿੱਖ ਵਜੋਂ ਉੱਥੇ ਪੇਸ਼ ਹੋਣ ਤੋਂ ਪਹਿਲਾਂ ਉਹਨਾਂ ਨੇ ਅਕਾਲੀ ਦਲ ਦੀ ਬਾਗਡੋਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪ ਦਿੱਤੀ ਹੈ ਔਰ ਭੂੰਦੜ ਸਾਹਿਬ ਇਸ ਵੇਲੇ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੋਣਗੇ।
ਜੀ। ਜੀ।
ਪਰ ਸਵਾਲ ਫਿਰ ਇਹਦੇ ਤੇ ਉੱਠਣੇ ਸ਼ੁਰੂ ਹੋ ਗਏ ਕਿ ਬਾਗਡੋਰ ਤਾਂ ਉਹਨਾਂ ਨੂੰ ਸਪੁਰਦ ਉਹਨਾਂ ਦੇ ਕਰ ਦਿੱਤੀ ਗਈ ਹੈ।
ਹੂੰ ਹੂੰ ਜੀ।
ਸਰਦਾਰ ਬਲਵਿੰਦਰ ਸਿੰਘ ਭੂੰਦੜ ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਕਰੀਬੀ ਰਹੇ ਹੈ।
ਜੀ।
ਮੇਰੀ ਇਹ ਸਮਝ ਬਣਦੀ ਸੀ ਚੱਦੀ ਸਾਹਿਬ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅੰਤਮ ਅਰਦਾਸ ਹੋਈ ਹੈ, ਜੇ ਫਿਰ ਇਹ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਦੋਂ ਲਿਆ ਹੁੰਦਾ, ਅੰਤਮ ਅਰਦਾਸ ਦੇ ਉੱਤੇ ਮਾਫੀ ਮੰਗਦੇ ਉਹ ਕਹਿੰਦੇ ਜੀ ਜੋ ਗਲਤੀਆਂ ਮੇਰੇ ਪਿਤਾ ਤੋਂ ਹੋ ਗਈਆਂ, ਮੈਥੋਂ ਹੋ ਗਈਆਂ, ਸਾਡੀ ਸਰਕਾਰ ਤੋਂ ਹੋ ਗਈਆਂ, ਮੈਂ ਇਹਦੀ ਖਿਮਾ ਜਾਚਨਾ ਕਰਦਾ ਔਰ ਮੈਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ।
ਹੂੰ ਹੂੰ ਜੀ। ਹੂੰ ਜੀ। ਜੀ।
ਆਹ ਲਓ ਜੀ, ਬਲਵਿੰਦਰ ਸਿੰਘ ਭੂੰਦੜ ਸਾਹਿਬ ਤੋਂ ਸੀਨੀਅਰ ਬੰਦੇ ਆ, ਇਹਨਾਂ ਨੂੰ ਐਕਟਿੰਗ ਪ੍ਰਧਾਨ ਬਣਾ ਲਓ ਤੇ ਇਹ ਤੋਂ ਬਾਅਦ ਤੁਸੀਂ ਆਪਣੀ ਚੋਣ ਕਰ ਲਓ।
ਜੀ।
ਉਹ ਚੁੱਪ ਕਰਕੇ ਆਪਣੇ ਘਰ ਬੈਠ ਜਾਂਦੇ, ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਇਕੱਠੇ ਹੋਣੇ ਹੋਏ ਸੀ। ਪਹਿਲੀ ਗੱਲ ਤਾਂ ਉਦੋਂ ਹੀ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ, ਨਹੀਂ ਤੇ ਚਾਰ ਛੇ ਮਹੀਨਿਆਂ ਦੇ ਵਿੱਚ ਵਿੱਚ ਦੁਬਾਰਾ ਫਿਰ ਲੋਕਾਂ ਨੇ ਕਹਿਣਾ ਸੀ ਚਲੋ ਠੀਕ ਹੈ ਜੀ, ਇਹਨੇ ਭੁੱਲ ਬਖਸ਼ਾ ਲਈ ਆਪਦੇ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ, ਗੱਲ ਮੁੱਕ ਜਾਣੀ ਸੀ।
ਹੂੰ ਜੀ। ਹੂੰ ਹੂੰ
ਲੇਕਿਨ ਇਹ ਕੀ ਵਾਲੇ ਤੇ ਲੱਸੀ ਨੂੰ ਵੀ ਜਾਣਾ ਤੇ ਕੁੱਜਾ ਲੁਕਾਉਣਾ, ਦੋ ਗੱਲਾਂ ਬਰਾਬਰ ਨਹੀਂ ਚੱਲਦੀਆਂ ਹੁੰਦੀਆਂ।
ਹੂੰ ਹੂੰ
ਥੋੜਾ ਜਿਹਾ ਗਾਂਹ ਵੀ ਕਰਦੇ ਆ, ਗੁਨਾਹ ਮੰਨਦੇ ਵੀ ਆ, ਲੇਕਿਨ ਗੁਨਾਹ ਤੋਂ ਫਿਰ ਪਿਛਾਂਹ ਮੁੜ ਜਾਂਦੇ ਆ ਸੁਖਬੀਰ ਸਿੰਘ ਬਾਦਲ ਹੋਰੀ।
ਜੀ।
ਸੋ ਇਹ ਗੱਲ ਜਿਹੜੀ ਉਹਨਾਂ ਨੇ ਹੁਣ ਕੀਤੀ, ਜੇ ਪਹਿਲਾਂ ਕੀਤੀ ਹੁੰਦੀ ਕੋਈ ਅਸਰ ਅੰਦਾਜ਼ ਹੁੰਦਾ।
ਜੀ।
ਹੁਣ ਜਿਹੜਾ ਇਸ ਵੇਲੇ ਸਵਾਲ ਉੱਠਣਾ ਸ਼ੁਰੂ ਹੋ ਗਿਆ, ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰਤਾ। ਉਹ ਕਹਿੰਦੇ ਵੀ ਇਹ ਕੈਸੀ ਪ੍ਰਧਾਨਗੀ ਦੇਤੀ, ਅਜੇ ਤੱਕ ਆਪ ਦਾ ਅਸਤੀਫਾ ਨਹੀਂ ਦਿੱਤਾ।
ਜੀ। ਹੂੰ
ਜਿਹੜੀ ਅਸਲ ਪ੍ਰਧਾਨਗੀ ਹੈ ਉਹ ਤਾਂ ਆਪਦੇ ਕੋਲੇ ਰੱਖੀ ਹੋਈ ਹੈ।
ਬਿਲਕੁਲ। ਹੂੰ ਹੂੰ
ਐਕਟਿੰਗ ਪ੍ਰਧਾਨ ਉਦੋਂ ਹੀ ਫੈਸਲਾ ਲੈ ਸਕਦਾ ਜਦੋਂ ਪ੍ਰਧਾਨ ਦੇਸ਼ ਦੇ ਵਿੱਚ ਨਾ ਹੋਵੇ, ਉਹ ਦੇਸ਼ ਤੋਂ ਬਾਹਰ ਹੋਵੇ, ਜਾਂ ਪ੍ਰਧਾਨ ਕੋਈ ਬਿਮਾਰ ਸ਼ੁਮਾਰ ਹੋ ਗਿਆ ਹੋਵੇ, ਉਹ ਫੈਸਲਾ ਲੈਣ ਦੇ ਸਮਰੱਥ ਨਾ ਹੋਵੇ।
ਬਿਲਕੁਲ। ਹੂੰ ਹੂੰ
ਇਹਦੇ ਵਿੱਚ ਵੀ ਜੇ ਆਪਾਂ ਦੇਖੀਏ, ਮੇਰੇ ਖਿਆਲ ਮੁਤਾਬਕ ਐਕਟਿੰਗ ਪ੍ਰਧਾਨ ਵੀ ਕੋਈ ਚੀਜ਼ ਨਹੀਂ ਹੁੰਦੀ, ਕਿਉਂਕਿ ਪ੍ਰਧਾਨ ਤੋਂ ਬਾਅਦ ਇੱਕ ਸੀਨੀਅਰ ਮੀਤ ਪ੍ਰਧਾਨ ਹੁੰਦਾ ਹੈ, ਕਿ ਪਤਾ ਨਹੀਂ ਕਿੰਨੇ ਕੁ ਮੀਤ ਪ੍ਰਧਾਨ ਹੋਣਗੇ, ਕਿੰਨੇ ਕੁ ਸੀਨੀਅਰ ਮੀਤ ਪ੍ਰਧਾਨ ਹੋਣਗੇ।
ਜੀ। ਜੀ।
ਉਹ ਪ੍ਰਧਾਨ ਦੀ ਗੈਰ ਮੌਜੂਦਗੀ ਦੇ ਵਿੱਚ ਉਹ ਬੰਦੇ ਵੀ ਕੋਈ ਫੈਸਲੇ ਲੈ ਸਕਦੇ ਆ, ਉਹ ਬੰਦੇ ਵੀ ਕੋਈ ਬਿਆਨ ਵਗੈਰਾ ਜਿਹੜਾ ਦੇਣਾ ਹੁੰਦਾ ਦੇ ਸਕਦੇ ਆ।
ਜੀ।
ਮੇਰੇ ਖਿਆਲ ਮੁਤਾਬਕ ਇਹ ਇੱਕ ਚਾਲ ਖੇਡੀ ਹੈ। ਇਹ ਚਾਲ ਕਿੰਨੀ ਕੁ ਸਫਲ ਹੁੰਦੀ ਹੈ, ਕਿੰਨੀ ਕੁ ਨਹੀਂ ਸਫਲ ਹੁੰਦੀ, ਇਹ ਸਿੰਘ ਸਾਹਿਬਾਨ ਤੇ ਨਿਰਭਰ ਹੈ, ਪੰਜਾਬ ਦੇ ਲੋਕਾਂ ਤੇ ਨਿਰਭਰ ਹੈ, ਸਿੱਖ ਭਾਈਚਾਰਾ ਜਿਹੜਾ ਦੁਨੀਆ 'ਚ ਬੈਠਾ ਉਹਨਾਂ ਤੇ ਨਿਰਭਰ ਹੈ ਕਿ ਉਹਨੂੰ ਪ੍ਰਵਾਨ ਕਰਦੇ ਹੈ ਕਿ ਨਹੀਂ ਕਰਦੇ।
ਹੂੰ ਹੂੰ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਇੱਕ ਚਾਲ ਚੱਲ ਜ਼ਰੂਰ ਦਿੱਤੀ ਹੈ।
ਹੂੰ ਹੂੰ
ਇਹ ਚਾਲ ਸਫਲ ਕਿੰਨੀ ਕੁ ਹੁੰਦੀ ਹੈ, ਇਹ ਭਵਿੱਖ ਤੇ ਨਿਰਭਰ ਹੈ ਜੀ। ਇਹ ਹੁਣ ਆਪਾਂ ਵੇਖਦੇ ਵੀ ਕੀ ਹੁੰਦਾ ਹੈ। ਅੱਜ ਸਿੰਘ ਸਾਹਿਬਾਨ ਫੈਸਲਾ ਲੈਣਗੇ, ਕੀ ਉਹ ਫੈਸਲਾ ਲੈਣਗੇ, ਫੈਸਲੇ ਨੂੰ ਟਾਲਣਗੇ, ਫੈਸਲਾ ਕਿਹੋ ਜਿਹਾ ਹੁੰਦਾ ਹੈ?
ਜੀ।
ਅਗਰ ਉਹ ਕੋਈ ਫੈਸਲਾ ਲੈਂਦੇ ਆ, ਫੈਸਲੇ ਦਾ ਉਹ ਐਲਾਨ ਕਰਦੇ ਹੈ, ਕੀ ਖਾਲਸਾ ਪੰਥ ਉਸ ਫੈਸਲੇ ਨੂੰ ਪ੍ਰਵਾਨ ਕਰੂਗਾ ਜਾਂ ਨਾ ਨਹੀਂ ਕਰੂਗਾ?
ਹੂੰ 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 ਹੂੰ
ਮੈਂ ਇੱਥੇ ਗੱਲ ਕਹਿਣਾ ਚਾਹੂੰ ਕਿ ਠੀਕ ਹੈ ਕਿ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸੁਪਰੀਮ ਹੈ, ਸਾਡੇ ਵਾਸਤੇ ਸੰਸਥਾ ਸੁਪਰੀਮ ਹੈ।
ਜੀ। ਜੀ।
ਉਸ ਸੰਸਥਾ ਦੇ ਉੱਤੇ ਬੈਠੇ ਹੋਏ ਜਿਹੜੇ ਸੇਵਾਦਾਰ ਹੈ, ਉਹ ਕਿਹੋ ਜਿਹੇ ਫੈਸਲੇ ਲੈਂਦੇ ਹੈ, ਇਹ ਕੋਈ ਜ਼ਰੂਰੀ ਨਹੀਂ ਕਿ ਜੇ ਕੋਈ ਫੈਸਲਾ ਲੈਂਦੇ ਹੈ ਤੇ ਉਹ ਫੈਸਲਾ ਪ੍ਰਵਾਨ ਹੋਵੇ।
ਹੂੰ ਹੂੰ ਜੀ।
ਇੱਥੇ ਮੈਂ ਮਿਸਾਲ ਦੇਣੀ ਚਾਹੂੰਗਾ ਕਿ ਜਦੋਂ ਡੇਰਾ ਮੁਖੀ ਨੂੰ ਮਾਫ ਕੀਤਾ ਹੈ, ਉਹ ਵੀ ਤਾਂ ਸਿੰਘ ਸਾਹਿਬਾਨ ਨੇ ਕੀਤਾ ਸੀ, ਪਰ ਉਹ ਫੈਸਲਾ ਗਲਤ ਸੀ।
ਬਿਲਕੁਲ।
ਕੀ ਉਹ ਫੈਸਲਾ ਪ੍ਰਵਾਨ ਕੀਤਾ ਪੰਥ ਨੇ? ਬਿਲਕੁਲ ਨਹੀਂ ਕੀਤਾ।
ਹੂੰ ਹੂੰ
ਪੰਥ ਨੇ ਉਸ ਫੈਸਲੇ ਨੂੰ ਰੱਦ ਕਰਤਾ ਸੀ। ਉਹ ਤੋਂ ਬਾਅਦ ਇਕਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ, ਨੱਬੇ ਜਾਂ ਇਕਾਨਵੇਂ ਲੱਖ ਦੇ ਜੋ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਗਏ ਗੁਰੂ ਕੀ ਗੋਲਕ ਚੋਂ ਕਿ ਜੀ ਫੈਸਲਾ ਮੰਨੋ, ਪੰਥ ਨੇ ਫਿਰ ਵੀ ਉਹ ਨਹੀਂ ਮੰਨਿਆ।
ਜੀ। ਹੂੰ ਹੂੰ
ਪੰਥ ਨੇ ਬਾਅਦ ਦੇ ਵਿੱਚ ਇੱਕ ਇਕੱਠ ਕੀਤਾ, ਬਹੁਤ ਵੱਡਾ ਇਕੱਠ ਹੋਇਆ ਚੱਬੇ ਦੇ ਵਿੱਚ।
ਜੀ।
ਉਸ ਇਕੱਠ ਦੇ ਵਿੱਚੋਂ ਜਿਹੜੀ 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 ਭਾਵਨਾ ਦੇ ਨਾਲ ਉਹ ਇਕੱਠ ਹੋਇਆ ਸੀ, ਉਹਦੇ ਵਿੱਚੋਂ ਨਤੀਜੇ ਉਹ ਨਹੀਂ ਨਿਕਲੇ, ਸਗੋਂ ਉਹਦੇ ਵਿੱਚੋਂ ਇੱਕ ਹੋਰ ਖੁਦਗਰਜ਼ੀ ਨਿਕਲੇ ਕਿ ਆਪੋ ਆਪਣੇ ਸਿੰਘ ਸਾਹਿਬਾਨ ਬਣਾ ਲਓ ਜੀ, ਆਪਣੇ ਜਥੇਦਾਰ ਥਾਪ ਲਓ।
ਹੂੰ ਹੂੰ ਜੀ।
ਜੇ ਕਿਤੇ ਉਸ ਖਾਲਸਾ ਪੰਥ ਦੀ ਜਿਹੜੀ ਜਿਹੜਾ ਇਕੱਠ ਹੋਇਆ ਸੀ, ਉਹ ਭਾਵਨਾ ਉਸ ਇਕੱਠ ਉਸ ਇਕੱਠ ਦੀ ਭਾਵਨਾ ਮੁਤਾਬਕ ਜੇ ਚੱਲਿਆ ਜਾਂਦਾ, ਕੋਈ ਫੈਸਲੇ ਲਏ ਜਾਂਦੇ, ਤਾਂ ਚੰਦੀ ਸਾਹਿਬ ਮੇਰਾ ਖਿਆਲ ਹੈ ਵੀ ਹਾਲਾਤ ਕੁਝ ਹੋਰ ਹੋਣੇ ਸੀ।
ਹੂੰ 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 ਜੀ।
ਅੰਤ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਫੈਸਲਾ ਕੀ ਲੈਂਦਾ, ਪੰਥ ਪ੍ਰਵਾਨ ਕਰੂਗਾ ਜਾਂ ਨਹੀਂ ਕਰੂਗਾ।
ਜੀ।
ਇਹਦੇ ਚੋਂ ਜਿਹੜਾ ਸ਼ਾਹ ਮੁਹੰਮਦ ਨੇ ਲਿਖਣਾ, ਸ਼ਾਹ ਮੁਹੰਮਦ ਦਾ ਅੰਤ ਨੂੰ ਹੋਸੀ ਹੋਸੀ ਉਹੀ ਜਿਹੜਾ ਕਰੇਗਾ ਖਾਲਸਾ ਪੰਥ ਮੀਆਂ। ਇਹ ਖਾਲਸਾ ਪੰਥ ਤੇ ਨਿਰਭਰ ਹੈ ਕਿ ਸਿੰਘ ਸਾਹਿਬਾਨ ਭਾਵੇਂ ਜੋ ਮਰਜ਼ੀ ਫੈਸਲੇ ਲੈ ਲੈਣ, ਲੇਕਿਨ ਸੰਗਤ ਜਿਹੜੀ ਹੈਗੀ ਹੈ, ਸੰਗਤ ਜਿਹੜੀ ਹੈ, ਸੰਗਤ ਦਾ ਸਟੇਟਸ ਵੱਡਾ ਹੈ।
ਬਿਲਕੁਲ। ਜੀ। ਹੂੰ ਹੂੰ
ਇਹ ਗੁਰੂ ਸਾਹਿਬਾਨ, ਗੁਰੂ ਸਾਹਿਬ ਨੇ ਵੀ ਆਪਣੇ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਕਿ ਸੰਗਤ ਜਿਹੜੀ ਹੈਗੀ ਹੈ, ਸੰਗਤ ਜਿਹੜੀ ਹੈ ਪ੍ਰਮੁੱਖ ਹੈ। ਸੰਗਤ ਜਿਹੜਾ ਫੈਸਲਾ ਕਰਦੀ ਹੁੰਦੀ ਉਹ ਕਦੇ ਗਲਤ ਨਹੀਂ ਹੁੰਦਾ, ਉਹ ਠੀਕ ਹੁੰਦਾ ਹੈ। ਇਹ ਗੁਰੂ ਵੀਹ ਵਿਸਵੇ ਤੇ ਸੰਗਤ ਇੱਕੀ ਵਿਸਵੇ ਐਵੇਂ ਨਹੀਂ ਸੀ ਕਿਹਾ। ਇਸ ਕਰਕੇ ਬਹੁਤ ਕੁਝ ਜਿਹੜਾ ਹੈਗਾ ਉਹ ਸੰਗਤ ਤੇ ਨਿਰਭਰ ਹੈ।
ਜੀ।
ਸਿੰਘ ਸਾਹਿਬਾਨ ਅੱਜ ਆਪਦਾ ਫੈਸਲਾ ਸੁਣਾਉਂਦੇ ਆ, ਨਹੀਂ ਸੁਣਾਉਂਦੇ, ਉਹ ਕੀ ਫੈਸਲਾ ਲੈਂਦੇ, ਇਹ ਉਹਨਾਂ ਤੇ ਨਿਰਭਰ ਹੈ। ਲੇਕਿਨ ਅੰਤ ਨੂੰ ਹੋਣਾ ਉਹੀ ਹੈ ਜਿਹੜਾ ਪੰਥ ਨੇ ਕਰਨਾ ਹੈ ਜੀ।
ਬਿਲਕੁਲ ਜੀ, ਬੜੀ ਵੱਡੀ ਗੱਲ ਕਹੀ ਹੈ ਤੁਸੀਂ। ਹਾਂ, ਚੱਲਦੇ ਪਹਿਲੀ ਕਾਲ ਤੇ ਜੀ। ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਢਿੱਲੋਂ ਢਿੱਲੋਂ ਸਾਹਿਬ, ਹਾਂਜੀ, ਵੈਸੇ ਵੀ ਪੰਜਾਬ ਦੇ ਵਿੱਚ ਥੋੜੇ ਚਿਰ ਬਾਅਦ ਪੰਦਰਾਂ ਵੀਹ ਜਾਂ ਪੱਚੀ ਤੀਹ ਸਾਲ ਪੈਂਦੇ ਕੋਈ ਇਹੋ ਜਿਹਾ ਵਿਵਾਦਤ ਬਿਆਨ ਦੇ ਕੇ ਜਾਂ ਸਿੰਗੜੀ ਛੇੜ ਕੇ
ਸਤਿ ਸ੍ਰੀ ਅਕਾਲ ਭਰਾ ਜੀ।
ਹੂੰ ਹੂੰ
ਇਹ ਮਤਲਬ ਵੀ ਧਰਮ ਦੇ ਨਾਲ ਕੋਈ ਇਹੋ ਜਿਹੇ ਮੋਰਚੇ ਬਣਾ ਦਿੱਤੇ ਜਾਂਦੇ ਆ ਵੀ ਜਿਹਦੇ ਚ ਪੰਜਾਬ ਦਾ ਮਤਲਬ ਵੀ ਬੁਰਾ ਹਾਲ ਹੋ ਜਾਂਦਾ, ਕਾਣੋ ਕਾਣੀ ਹੋ ਜਾਂਦਾ, ਯਾਨੀ ਪੰਜਾਬ ਲੀਹਾਂ ਤੋਂ ਲਹਿ ਜਾਂਦਾ। ਆਪਾਂ ਸੰਦਾਪ ਦੇਖਿਆ ਅਠੱਤਰ ਤੋਂ ਲੈ ਕੇ, ਰਾਈਟ, ਤੇ ਉਦੋਂ ਬਾਅਦ ਕੀ ਕੁਛ ਹੋਇਆ ਸਾਰੇ ਆਪਾਂ ਜਾਣਦੇ ਹਾਂ।
ਹੂੰ ਹੂੰ ਜੀ।
ਹਜੇ ਮੇਰਾ ਖਿਆਲ ਵੀ ਆਪਾਂ ਸਬਕ ਨਹੀਂ ਸਿੱਖਿਆ। ਵੀ ਮੇਰੀ ਮੁਰਾਦ ਹੈ ਕੰਗਨਾ ਰਣੌਤ ਤੋਂ। ਕੰਗਨਾ ਰਣੌਤ ਨੇ ਢਿੱਲੋਂ ਸਾਹਿਬ ਗਲਤੀ ਕੀਤੀ, ਬਹੁਤ ਵੱਡੀਆਂ ਗਲਤੀਆਂ ਕੀਤੀਆਂ ਕਿਸਾਨ ਅੰਦੋਲਨ ਮੌਕੇ, ਚਾਹੇ ਬੀਬੀ ਵਾਲਾ ਥੱਪੜ ਵੱਜਣ ਤੋਂ, ਚਾਹੇ ਫਿਰ ਕਿਸਾਨ ਅੰਦੋਲਨ ਮੌਕੇ, ਚਾਹੇ ਉਹਦੀ ਮੂਵੀ ਬਾਰੇ ਜੋ ਵੀ ਹੈ, ਬਹੁਤ ਟਰੋਲ ਵੀ ਹੋਈ, ਬਹੁਤ ਸਾਰੇ ਲੋਕਾਂ ਨੇ, ਆਪਾਂ ਵੀ, ਮੀਡੀਆ ਨੇ ਵੀ, ਸਾਰੀਆਂ ਪਾਰਟੀਆਂ ਨੇ ਵੀ ਹੁਣ ਤਕਰੀਬਨ ਆ ਜਿਹੜੇ ਪਿਛਲੇ ਬਿਆਨ ਤੋਂ ਲੈ ਕੇ ਜਿਹੜਾ ਲੇਟੈਸਟ ਆ ਉਹ ਤੋਂ ਨਿੰਦਿਆ, ਤੇ ਲੋਕਾਂ ਨੇ ਇਹ ਵੀ ਮੰਗ ਕੀਤੀ ਵੀ ਇਹਦੇ ਬਿਆਨ ਤੇ ਵੀ ਕੋਈ ਐਕਸ਼ਨ ਲਿਆ ਜਾਵੇ ਪਾਰਟੀ ਦਾ, ਉਹਨਾਂ ਦਾ ਵੀ ਆ ਗਿਆ, ਉਹਨਾਂ ਨੇ ਪੱਲਾ ਝਾੜਿਆ।
ਹੂੰ
ਮੂਵੀ ਤੇ ਵੀ ਮੈਂ ਜੇ ਠੀਕ ਹੋਵਾਂ ਕੁਛ ਕੁ ਮੈਨੂੰ ਪਤਾ ਲੱਗਾ, ਪਤਾ ਨਹੀਂ ਪੂਰੀ ਜਾਣਕਾਰੀ ਤੇ ਵੀ ਉਹ ਤੇ ਵੀ ਕੁਛ ਸਰਟੀਫਿਕੇਟ ਉਹਦਾ ਬੰਦ ਰੋਕ ਲਿੱਤਾ ਹੈ, ਲੱਗਿਆ ਹੈ ਸੈਂਸਰ ਕੰਨੀਓ।
ਹੂੰ
ਸੋ ਤਾਂ ਹੈਗਾ ਵੀ ਥੋੜਾ ਜਿਹਾ ਵੀ ਇਹਨੂੰ ਉਹਨੂੰ ਸਜ਼ਾ ਮਿਲ ਜਾਣੀ ਚਾਹੀਦੀ ਹੈ, ਮਿਲ ਮਿਲ ਵੀ ਰਹੀ ਹੈ ਮੇਰੇ ਖਿਆਲ ਆਉਣ ਵਾਲੀਆਂ ਵੋਟਾਂ। ਪਰ ਮੇਰੀ ਜਿਹੜੀ ਮੈਂ ਤੁਹਾਨੂੰ ਇਸ਼ਾਰਾ ਕਰਨਾ ਚਾਹੁੰਦਾ ਵੀ ਸਾਡੇ ਖਾਸ ਕਰਕੇ ਪੰਥਕ ਆਗੂਆਂ ਕੰਨੀਓਂ ਆਦੇ ਸਿਮਰਨਜੀਤ ਸਿੰਘ ਦਾ ਮਾਨ ਦਾ ਬਿਆਨ ਢਿੱਲੋਂ ਸਾਹਿਬ ਕਿੱਡਾ ਕੁ ਵਾਜਬ ਹੈ?
ਹੂੰ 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 ਜੀ।
ਅਸੀਂ ਇਸ ਨੂੰ ਤੂੜ ਕਿਉਂ ਦੇਈਏ? ਬਣਦੀ ਸਜ਼ਾ ਉਹਨੂੰ ਮਿਲ ਜੂ, ਪ੍ਰੈਸ਼ਰ ਪਾਈ ਚਲੋ, ਪ੍ਰੈਸ਼ਰ ਪਾਉਣ ਤੇ ਮੈਂ ਕੋਈ ਮਤਲਬ ਰੋਜ਼ ਨਹੀਂ, ਪਾਓ ਪ੍ਰੈਸ਼ਰ, ਉਹਨੂੰ ਬਣਦੀ ਸਜ਼ਾ ਦਿਓ, ਉਹਨੂੰ ਉਹਦਾ ਪਾਰਟੀਆਂ ਨੂੰ ਵੀ ਪਤਾ ਲੱਗੇ ਕੁਛ ਹੱਦ ਤੱਕ ਮੇਰਾ ਖਿਆਲ ਫਰਕ ਪਿਆ ਹੈ ਪਰ ਅਸੀਂ ਇਹ ਬਿਆਨ ਦੇ ਕੇ ਇਹਨੂੰ ਹੋਰ ਤੂੜ ਦਿੰਦੇ, ਜਿਵੇਂ ਅਸਲੀ ਮੁੱਦਿਆਂ ਕਨੀਓ ਢਿੱਲੋਂ ਸਾਹਿਬ ਉਹਦੇ ਚ ਕੱਟ ਕੱਟ ਜਾਂਦਾ ਹੈ, ਜਿਹਦੇ ਚ ਮੂੰਹ ਅੱਡੀ ਖੜੀ ਮੂਹਰੇ ਤਾਂ ਸਾਰੇ ਮੁੱਦੇ ਮੈਂ ਤਾਂ ਕਹੂੰਗਾ, ਭਾਵੇਂ ਆਰਥਿਕ ਹੈ, ਰਾਜਨੀਤਿਕ ਹੈ ਜਾਂ ਸਮਾਜਿਕ ਹੈ, ਤੇ ਜਿਹਦੇ ਚ ਵਿੱਦਿਆ ਦਾ ਵੀ ਕੋਈ ਤੁਹਾਨੂੰ ਗੱਲ ਨਹੀਂ ਹੋ ਰਹੀ, ਰੁਜ਼ਗਾਰ ਦੀ ਗੱਲ ਨਹੀਂ ਹੋ ਰਹੀ, ਸਿਹਤ ਸੇਵਾਵਾਂ ਦੀ ਗੱਲ ਨਹੀਂ ਹੋ ਰਹੀ, ਜਿਹੜਾ ਕਿ ਅਸਲੀ ਵੈਸੇ ਮੈਂ ਕਹੂੰਗਾ ਹੈਗਾ ਵਿਕਾਸ।
ਹੂੰ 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 ਜੀ। ਹੂੰ ਹੂੰ ਜੀ।